ਕੀ ਨਾਮ ਹੈ ਜੀ ਤੁਹਾਡਾ?
ਵੀਰ ਸਿੰਘ ਜੀ।
ਵੀਰ ਸਿੰਘ ਜੀ, ਬੜਾ ਮਾੜਾ ਹਾਲ ਹੋਇਆ ਪਿਆ ਇਸ ਘਰ ਦੇ ਅੱਗੇ ਤਾਂ ਰਸਤਾ ਹੀ ਜਿਹੜਾ ਉਹ ਨਹੀਂ ਹੈਗਾ ਸੀ।
ਹਾਂਜੀ, ਨਹੀਂ ਹੈਗਾ ਜੀ, ਪਾਣੀ 'ਚ ਸਭ ਕੁਝ ਨਾ ਲੁੜ ਵੀ ਗਿਆ ਹੈ ਪਾਣੀ 'ਚ।
ਹੂੰ ਕਿੰਨਾ ਕੁ ਔਖਾ ਹੋ ਜਾਂਦਾ ਇੱਕ ਬੰਦੇ ਵਾਸਤੇ ਘਰ ਦੇ ਅੱਗੇ ਜਗ੍ਹਾ ਹੀ ਜਿਹੜੀ ਆ ਉਹ ਪਾਣੀ 'ਚ ਧੱਸ ਜਾਵੇ। ਇਹ ਪਾਣੀ ਐਤਕੀ ਔਰੋਂ ਜ਼ਿਆਦਾ ਆ ਗਿਆ ਸੀਗਾ।
ਹਾਂਜੀ, ਬਹੁਤ ਜ਼ਿਆਦਾ ਆਇਆ ਸੀ।
ਪਾਣੀ ਇੱਥੇ ਹੈਗਾ ਸੀ ਉਰੋਂ ਇਹ ਚੀਜ਼ਾਂ ਨਹੀਂ ਪਤਾ ਲੱਗੀਆਂ ਸੀ ਕਿ ਇੰਨਾ ਡੂੰਘਾ ਹੋਊਗਾ।
ਨਹੀਂ, ਉਦੋਂ ਨਹੀਂ ਪਤਾ ਲੱਗਿਆ, ਪਾਣੀ ਚੱਲਦਾ ਬਹੁਤ ਜ਼ਿਆਦਾ ਰਿਹਾ ਇੱਥੇ ਪਾਣੀ।
ਹੂੰ ਤਾਂ ਹੁਣ ਜਦੋਂ ਪਾਣੀ ਸੁੱਕ ਗਿਆ, ਜਦੋਂ ਪਾਣੀ ਇੱਕ ਵਾਰੀ ਬੰਦ ਕਰਤਾ ਤੇ ਹੁਣ ਪਤਾ ਲੱਗਦਾ ਕਿ
ਹਾਂਜੀ, ਹਾਂ ਹਾਂ, ਹੁਣ ਪਤਾ ਲੱਗਦਾ ਪਾਣੀ ਤਾਂ ਬਹੁਤ ਡੂੰਘਾ ਇੱਥੇ ਚੱਲ ਚੱਲਦਾ ਰਿਹਾ ਹੈ।
ਦੇ ਵਿੱਚ ਆਂਦਾ ਕਿ ਕੀ ਹਾਲਾਤ ਬਣ ਗਏ।
ਬਹੁਤ ਮਾੜਾ ਆਉਂਦਾ ਹਾਲ, ਹਾਲ ਤਾਂ ਬਹੁਤ ਮਾੜਾ ਆਉਂਦਾ।
ਹੂੰ ਹੂੰ
ਹਾਂਜੀ।
ਕਹਿੰਦੇ ਆ ਜਦੋਂ ਕੁਦਰਤ ਦੀ ਮਾਰ ਵੱਜਦੀ ਹੈਗੀ ਹੈ ਤਾਂ ਬੰਦੇ ਦਾ ਕੁਝ ਵੀ ਨਹੀਂ ਰਹਿੰਦਾ ਹੈਗਾ। ਜਦੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ ਹੈਗਾ ਸੀਗਾ ਤਾਂ ਉਦੋਂ ਸਤਲੁਜ ਦਰਿਆ ਦੇ ਨਾਲ ਲੱਗਦੇ ਕਈ ਪਿੰਡ ਤਬਾਹ ਹੋ ਗਏ ਸੀਗੇ, ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਆ ਗਿਆ ਸੀਗਾ। ਗੱਲ ਕਰ ਰਹੇ ਹੈਗੇ ਆ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੀ, ਜਿੱਥੇ ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ ਸੀਗਾ ਤਾਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆ ਗਿਆ ਸੀਗਾ, ਤਾਂ ਖੇਤਾਂ ਦੇ ਵਿੱਚ ਪਾਣੀ ਆ ਗਿਆ ਸੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਸੀ। ਤਾਂ ਹੱਲੇ ਤੱਕ ਨਿਸ਼ਾਨ ਜਿਹੜੇ ਨੇ ਉਹ ਪਾਣੀ ਨੇ ਛੱਡੇ ਹੋਏ ਆ, ਤਾਂ ਪਤਾ ਲੱਗਦਾ ਹੈਗਾ ਕਿ ਕਿੱਡਾ ਵੱਡਾ ਨੁਕਸਾਨ ਹੋਇਆ ਸੀ ਉਸ ਟਾਈਮ ਦੇ ਉੱਤੇ। ਪਰ ਅੱਜ ਵੀ ਲੋਕ ਪਰੇਸ਼ਾਨ ਹੈਗੇ ਆ, ਸਰਕਾਰ ਤੋਂ ਮੰਗ ਕਰ ਰਹੇ ਹੈਗੇ ਆ ਕਿ ਸਾਡਾ ਕੁਝ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਘਰ ਹੈਗਾ ਔਰ ਇੱਥੇ ਲੋਕਾਂ ਨੇ ਇਹ ਬੋਰੀਆਂ ਲਾ ਕੇ ਜਿਹੜਾ ਰਸਤਾ ਬਣਾਇਆ ਘਰ ਵਾਸਤੇ। ਜਿਹੜਾ ਅਗਲਾ ਏਰੀਆ ਹੈਗਾ ਸੀਗਾ ਉਹ ਜ਼ਮੀਨ ਹੀ ਜਿਹੜੀ ਹੈ ਉਹ ਧੱਸ ਚੁੱਕੀ ਹੋਈ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਪਾਣੀ ਨੇ ਕਿੱਡੀ ਵੱਡੀ ਮਾਰ ਜਿਹੜੀ ਹੈ ਇਸ ਇਲਾਕੇ ਨੂੰ ਮਾਰੀ ਸੀ। ਗੱਟੀ ਰਾਜੋਕੇ ਵਾਲਾ ਇਹ ਪਾਸਾ ਹੈਗਾ ਔਰ ਇੱਥੇ ਪਾਣੀ ਜਦੋਂ ਸਤਲੁਜ ਦਰਿਆ ਦਾ ਆਇਆ ਸੀਗਾ ਤਾਂ ਬੜੀ ਵੱਡੀ ਮਾਰ ਜਿਹੜੀ ਹੈ ਇਹਨਾਂ ਲੋਕਾਂ ਨੂੰ ਵੱਜੀ ਸੀ। ਸਾਡੇ ਨਾਲ ਇੱਥੋਂ ਦੇ ਲੋਕ ਮੌਜੂਦ ਹੈਗੇ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਵੀਰ ਸਿੰਘ ਜੀ।
ਵੀਰ ਸਿੰਘ ਜੀ, ਬੜਾ ਮਾੜਾ ਹਾਲ ਹੋਇਆ ਪਿਆ ਇਸ ਘਰ ਦੇ ਅੱਗੇ ਤਾਂ ਰਸਤਾ ਹੀ ਜਿਹੜਾ ਉਹ ਨਹੀਂ ਹੈਗਾ ਸੀ।
ਹਾਂਜੀ, ਨਹੀਂ ਹੈਗਾ ਜੀ, ਪਾਣੀ 'ਚ ਸਭ ਕੁਝ ਨਾ ਲੁੜ ਵੀ ਗਿਆ ਹੈ ਪਾਣੀ 'ਚ।
ਹੂੰ ਹੂੰ
ਉਦੋਂ ਆਉਂਦੇ ਰਹੇ ਆ, ਹੁਣ ਪਾਣੀ ਸੁੱਕ ਗਿਆ, ਕੋਈ ਨਹੀਂ ਵਾਰਦਾਤ ਲੈਂਦਾ ਇਸ ਕੀ ਇਹਨਾਂ ਦੀ।
ਤੇ ਕਿੰਨਾ ਕੁ ਔਖਾ ਹੋ ਜਾਂਦਾ ਇੱਕ ਬੰਦੇ ਵਾਸਤੇ ਘਰ ਦੇ ਅੱਗੇ ਜਗ੍ਹਾ ਹੀ ਜਿਹੜੀ ਆ ਉਹ ਪਾਣੀ 'ਚ ਧੱਸ ਜਾਵੇ। ਇਹ ਪਾਣੀ ਐਤਕੀ ਔਰੋਂ ਜ਼ਿਆਦਾ ਆ ਗਿਆ ਸੀਗਾ।
ਹਾਂਜੀ, ਬਹੁਤ ਜ਼ਿਆਦਾ ਆਇਆ ਸੀ।
ਹੂੰ
ਤਾਂ ਹੁਣ ਪਾਣੀ ਦਰਿਆ ਛੱਡਿਆ ਨਹੀਂ ਤਾਂ ਪਾਣੀ ਸੁੱਕਿਆ ਨਹੀਂ ਤਾਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਰਹੇ ਆ ਇਹ।
ਹੂੰ
ਇੱਥੇ ਹੁਣ ਕੋਈ ਨਹੀਂ ਆ ਰਿਹਾ ਇੱਧਰ ਇਹਨਾਂ ਦੇ ਘਰ ਵਾਸਤੇ।
ਜਦੋਂ ਪਾਣੀ ਇੱਥੇ ਹੈਗਾ ਸੀ ਉਦੋਂ ਇਹ ਚੀਜ਼ਾਂ ਨਹੀਂ ਪਤਾ ਲੱਗੀਆਂ ਸੀ ਕਿ ਇੰਨਾ ਡੂੰਘਾ ਹੋਊਗਾ।
ਨਹੀਂ, ਉਦੋਂ ਨਹੀਂ ਪਤਾ ਲੱਗਿਆ, ਪਾਣੀ ਚੱਲਦਾ ਬਹੁਤ ਜ਼ਿਆਦਾ ਰਿਹਾ ਇੱਥੇ ਪਾਣੀ।
ਹੂੰ ਤਾਂ ਹੁਣ ਜਦੋਂ ਪਾਣੀ ਸੁੱਕ ਗਿਆ, ਜਦੋਂ ਪਾਣੀ ਇੱਕ ਵਾਰੀ ਬੰਦ ਕਰਤਾ ਤੇ ਹੁਣ ਪਤਾ ਲੱਗਦਾ ਕਿ
ਹਾਂਜੀ, ਹਾਂ ਹਾਂ, ਹੁਣ ਪਤਾ ਲੱਗਦਾ ਪਾਣੀ ਤਾਂ ਬਹੁਤ ਡੂੰਘਾ ਇੱਥੇ ਚੱਲ ਚੱਲਦਾ ਰਿਹਾ ਹੈ।
ਹਾਂ ਤਾਂ ਬੜਾ ਔਖਾ ਹੈ ਇਸ ਪਰਿਵਾਰ ਵਾਸਤੇ।
ਹਾਂ ਹਾਂ, ਬਹੁਤ ਔਖਾ ਜੀ।
ਇਹ ਆਪ ਹੀ ਲੱਗਾ ਹੋਇਆ, ਆਪ ਹੀ।
ਹਾਂ, ਆਪ ਹੀ ਲੱਗਾ ਮੁੰਡਾ ਇਹ। ਹਾਂ, ਰਸਤਾ ਬਣਾ ਰਿਹਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਹੋ?
ਮੰਗ ਇਹੀ ਕਰਦੇ ਘਰ ਦੀ ਮਿੱਟੀ ਪਾ ਪਵਾ ਦੇਣ, ਨਾਲੇ ਪੱਕੀ ਸੜਕ ਬਣ ਜਾਏਗੀ ਆ ਜਿਹੜੀ ਪੱਕੀ ਟੁੱਟੀ ਪਈ ਆ, ਤੇ ਇਹਨਾਂ ਦੇ ਘਰ ਦਾ ਰਸਤਾ ਬਣ ਜਾਏਗਾ।
ਹੂੰ ਹਾਂ ਹੂੰ ਇਹੋ ਜਿਹੇ ਹਾਲਾਤ ਜਦੋਂ ਇਹ ਦੇਖਦੇ ਹੋ ਆਪਦੇ ਪਿੰਡ ਦੇ, ਕਿਵੇਂ ਦਾ ਮਨ ਦੇ ਵਿੱਚ ਆਂਦਾ ਕਿ ਕੀ ਹਾਲਾਤ ਬਣ ਗਏ?
ਬਹੁਤ ਮਾੜਾ ਆਉਂਦਾ ਹਾਲ, ਹਾਲ ਤਾਂ ਬਹੁਤ ਮਾੜਾ ਆਉਂਦਾ।
ਹੂੰ ਹੂੰ ਆ ਬੱਚਾ ਅੱਜ ਅਸੀਂ ਦੇਖ ਰਹੇ ਹਾਂ, ਮੁੰਡਾ ਨੌਜਵਾਨ ਲੱਗਾ ਹੋਇਆ, ਇਹ ਬੋਲ ਵੀ ਨਹੀਂ ਸਕਦਾ ਜਦ।
ਹਾਂਜੀ। ਹਾਂ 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 ਹਾਂਜੀ। ਆ ਬੋਲ ਵੀ ਨਹੀਂ ਸਕਦਾ ਇਹ।
ਬੋਲ ਨਹੀਂ ਬੋਲ ਨਹੀਂ ਸਕਦਾ।
ਹੂੰ
ਹਾਂ, ਇਹਦਾ ਡੈਡੀ ਆਟੋ ਲੈ ਤੇ ਗਿਆ ਬਾਜ਼ਾਰ।
ਹੂੰ ਗਰੀਬ ਪਰਿਵਾਰ।
ਹਾਂਜੀ ਹਾਂ, ਪੈਲੀ ਪੁਲੀ ਆਏ ਨਹੀਂ, ਬਹੁਤ ਗਰੀਬ ਬੰਦੇ ਆ।
ਹੂੰ ਬਿਲਕੁਲ। ਸਾਡੇ ਨਾਲ ਹੋਰ ਵੀ ਮੌਜੂਦ ਹੈ। ਕੀ ਨਾਂ ਜੀ ਤੁਹਾਡਾ?
ਦਲੀਪ ਸਿੰਘ।
ਦਲੀਪ ਸਿੰਘ ਜੀ, ਐਵੇਂ ਦੇ ਹਾਲਾਤ ਵੇਖ ਕੇ ਕੀ ਹੁੰਦਾ ਮਨ ਦੇ ਵਿੱਚ, ਕਿਵੇਂ ਆਂਦਾ ਹੈ?
ਬਹੁਤ ਮਾਣ ਦੇ ਵਿੱਚ ਇਹ ਤਾਂ ਬਸ ਸਾਰਾ ਉਹਨੇ ਦਿਨ ਪੂਰੇ ਕਰਨੇ ਸਾਫ ਬੰਦੇ ਵਾਸਤੇ।
ਹੂੰ ਇਹ ਗਰੀਬ ਪਰਿਵਾਰ ਹੈ,
ਹਾਂ ਹਾਂ, ਗਰੀਬ ਸਾਰਾ ਹੀ ਸਾਰ ਗਰੀਬ ਨੇ, ਸਾਰਾ ਫਸਲ ਮਾਰਾ ਕੇ ਸਾਰੇ ਆ ਗੱਟੀ ਦੇ ਪਿਆਂਡੀ ਮਾੜਾ ਸੁੱਕਾ, ਬਾਕੀ ਫਸਲ ਸਾਰਾ ਹੀ ਮਾਰਾ ਗਿਆ।
ਇਹ ਤਾਂ ਬੜਾ ਵੱਡਾ ਟੋਇਆ ਇੱਥੇ ਪਿਆ ਪਿਆ।
ਇਹ ਸਾਰੇ ਟੋਏ ਬੜੇ ਵੱਡੇ ਪੈਣ ਸਰ, ਇਹਦੀ ਵੱਡੇ ਪੈਣ ਸਗਾ।
ਹੂੰ
ਆ ਇਹਦਾ ਪਿੱਛੇ ਕੋਈ ਬੰਨ ਨਹੀਂ ਵੱਜਾ ਜੇ ਕੋਈ। ਆ ਸਾਰੇ ਆ ਤੁਸੀਂ ਸਾਰੀ ਟੁੱਟੀਆਂ ਪਈਆਂ ਆ ਪੈਲੀ ਆ ਸੱਤ ਅੱਠ ਕਿੱਲੇ ਖਰਾਬ।
ਇਹ ਪਾਣੀ ਹੁਣ ਸੁੱਕਾ ਹੈ ਜਾਂ ਕਿ ਇਹ ਬੰਦ ਕੀਤਾ ਪਿੱਛੇ?
ਇਹ ਬਾਣ ਹੈੜ ਹੈੜ ਹੋ ਗਿਆ ਮਾੜਾ ਜਿਹਾ ਟੁੱਟ ਗਿਆ, ਥੱਲੋਂ ਫਰਸ਼ ਪੱਟਾ ਗਿਆ, ਉਹਦੇ ਕਰਕੇ ਪਾਣੀ ਨਹੀਂ ਤੇ ਪਾਣੀ ਉਹ ਤੋਂ ਹਾਂ ਪਾਣੀ ਬੰਦ
ਹੂੰ ਅੱਛਾ, ਪਾਣੀ ਪਿੱਛੋਂ ਬੰਦ ਕੀਤਾ ਤੇ ਹੁਣ ਫਿਰ ਨਿਸ਼ਾਨ ਪਤਾ ਲੱਗਦੇ ਹੈਗੇ ਆ ਕਿ ਕਿੰਨੀ ਮਿ-
ਆ ਵੀ ਕਿੰਨੀ ਮਿੱਟੀ ਪਈ ਆ ਵੇ ਪੈਲੀ ਆ, ਟੋਏ ਪੈ ਕਿੰਨੇ ਕੁ ਪਏ ਸਾਰੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਆਈ ਆ ਵੀ ਉਹ ਮ- ਮ- ਸਰਕਾਰ ਕੋ- ਕੋਈ ਦੇ ਦੇਵੇ ਹੋਰ ਤੇ ਹੋਰ ਕੀ ਮੰਗਣਾ ਕਿਸੇ ਕੋਲ, ਐਵੇਂ ਧੱਕੇ ਨਾਲ ਤਾਂ ਕੋਈ ਦਿੰਦਾ ਨਹੀਂ ਕੋਈ।
ਹੂੰ ਤਾਂ ਬਿਲਕੁਲ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੈਗੇ ਆ ਕਿ ਇਹ ਹੱਲ ਹੋਣਾ ਚਾਹੀਦਾ ਹੈ। ਔਰ ਬੜਾ ਮਾੜਾ ਹਾਲ ਹੈ, ਤੁਸੀਂ ਦੇਖ ਸਕਦੇ ਹੋ ਕਿ ਬੜਾ ਡੂੰਘਾ ਟੋਇਆ ਹੈ ਔਰ ਉਹ ਸਾਹਮਣੇ ਘਰ ਹੈ ਔਰ ਘਰ ਦੇ ਵਿੱਚ ਜੀ ਰਹਿੰਦੇ ਹੈਗੇ ਨੇ। ਔਰ ਇਹ ਲੜਕਾ ਜਿਹੜਾ ਜ਼ਿਆਦਾ ਬੋਲ ਨਹੀਂ ਸਕਦਾ ਹੈਗਾ, ਇਹ ਖੁਦ ਅ, ਜਿਹੜਾ ਇੱਥੇ ਇਸ ਨੂੰ ਭਰ ਰਿਹਾ ਹੈ। ਔਰ ਤੁਸੀਂ ਦੇਖੋ ਕਿੱਦਾਂ ਇਹਨਾਂ ਨੇ ਰਸਤਾ ਜਿਹੜਾ ਉਹ ਬਣਾਇਆ ਹੈਗਾ। ਤਾਂ ਪਾਣੀ ਨੇ ਇਹ ਹਾਲ ਕੀਤਾ ਜਦੋਂ ਪਾਣੀ ਆਇਆ ਹੈਗਾ ਸੀਗਾ, ਤਾਂ ਹੁਣ ਜਦੋਂ ਪਿੱਛੋਂ ਪਾਣੀ ਬੰਦ ਕੀਤਾ ਹੈਗਾ ਅ, ਜਿਹੜਾ ਮੁਰੰਮਤ ਕਰਨ ਵਾਸਤੇ, ਰਿਪੇਅਰ ਕਰਨ ਵਾਸਤੇ, ਤਾਂ ਹੁਣ ਪਤਾ ਲੱਗਦਾ ਕਿ ਬੜਾ ਵੱਡਾ ਨੁਕਸਾਨ ਇਸ ਏਰੀਏ ਦਾ ਹੋਇਆ ਸੀਗਾ ਤੇ ਲੋਕ ਮੰਗ ਕਰ ਰਹੇ ਹੈਗੇ ਆ। ਲਾਲ ਕਲਰ ਦੀ ਸ਼ਰਟ ਪਾਈ ਹੋਈ ਹੈ ਤੇ ਕਹੀ ਦੇ ਨਾਲ ਮਿੱਟੀ ਜਿਹੜਾ ਉਹ ਪੱਟ ਰਿਹਾ ਹੈਗਾ। ਔਰ ਇਹ ਮਿੱਟੀ ਇਸ ਕਰਕੇ ਪੱਟ ਰਿਹਾ ਹੈਗਾ, ਕੜਾਕੇ ਦੀ ਠੰਡ ਪ- ਪੈ ਰਹੀ ਹੈਗੀ ਹੈ ਤਾਂ ਮਿੱਟੀ ਪੱਟ ਰਿਹਾ, ਉਹ ਇਸ ਕਰਕੇ ਪੱਟ ਰਿਹਾ ਕਿ ਘਰ ਨੂੰ ਜਿਹੜਾ ਰਾਹ ਬਣਾ ਰਿਹਾ ਹੈਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਤਸਵੀਰ ਦਿਖਾਣਗੇ ਤੁਹਾਨੂੰ ਇਸ ਤੋਂ ਦੀ ਕਿ ਇਹ ਨੌਜਵਾਨ ਇਹ ਜਿਹੜਾ ਬੱਠਲ ਪਿਆ ਹੋਇਆ, ਇਹ ਮਿੱਟੀ, ਇਹ ਰੇਤ ਇੱਥੋਂ ਪੱਟ ਕੇ ਇਹ ਇੱਥੇ ਬਣਾ ਰਿਹਾ ਹੈਗਾ, ਇੱਕ ਇੱਕ ਬੱਠਲ ਪਾਉਂਦਾ ਹੈਗਾ। ਔਰ ਇਹ ਰਸਤਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਰਸਤਾ ਜਿਹੜਾ ਆਪਣੇ ਘਰ ਨੂੰ ਬਣਾ ਰਿਹਾ। ਇਸ ਘਰ ਦੇ ਵਿੱਚ ਮਾਂ ਪਿਓ ਤੇ ਇਹ ਖੁਦ ਰਹਿੰਦਾ ਹੈਗਾ। ਫਾਦਰ ਜਿਹੜਾ ਆਟੋ ਚਲਾਉਂਦਾ ਹੈਗਾ ਔਰ ਮਾਂ ਜਿਹੜੀ ਹੈ ਉਹ ਘਰ ਦਾ ਕੰਮ ਕਰਦੇ ਆ, ਉਹ ਜਿਹੜੇ ਇਸ ਵੇਲੇ ਨਹੀਂ ਹੈਗੇ। ਪਰ ਤਸਵੀਰ ਤੁਹਾਨੂੰ ਦਿਖਾਉਂਦੇ ਹੈਗੇ ਆ ਕਿ ਘਰ ਦੀ ਇਸ ਰਸਤੇ ਤੋਂ ਇਹ ਰਸਤਾ ਜਿਹੜਾ ਇਹ ਖੁਦ ਬਣਾ ਰਹੇ ਹੈਗੇ ਆ। ਔਰ ਘਰ ਦੀ ਇਹ ਰਸੋਈ ਹੈਗੀ ਹੈ ਜਿੱਥੇ ਚੁੱਲ ਚੁੱਲ੍ਹੇ ਤੇ ਰੋਟੀ ਬਣਦੀ ਹੈਗੀ ਹੈ। ਤਸਵੀਰ ਤੁਹਾਨੂੰ ਦਿਖਾਵਾਂਗੇ, ਤੁਸੀਂ ਤਸਵੀਰ ਦੇਖ ਸਕਦੇ ਹੋ, ਅ, ਭਾਂਡੇ ਪਏ ਹੋਏ ਨੇ ਇੱਥੇ ਜਿਹੜੀ ਹੈ ਰੋਟੀ ਬਣਾਉਂਦੇ ਹੈਗੇ ਆ। ਔਰ ਆ ਦੋ ਕਮਰੇ ਇਹ ਰਹਿਣ ਵਾਸਤੇ ਹੈਗੇ ਨੇ, ਇੱਥੇ ਇਹ ਰਹਿੰਦੇ ਹੈਗੇ ਆ।
ਔਰ ਪਸ਼ੂ ਜਿਹੜੇ ਆ ਉਹ ਹੈਗੇ ਨੇ। ਪਰ ਹਾਲਾਤ ਇਹ ਹੈਗੇ ਆ, ਜਦੋਂ ਸਤਲੁਜ ਦਰਿਆ ਦਾ ਪਾਣੀ ਆਇਆ ਹੈਗਾ ਸੀਗਾ ਤਾਂ ਇਹਨਾਂ ਦੇ ਘਰ ਦੇ ਅਗਲਾ ਰਸਤਾ ਹੀ ਜਿਹੜਾ ਪਾਣੀ ਦੇ ਵਿੱਚ ਚਲਾ ਗਿਆ ਹੈਗਾ ਸੀਗਾ। ਤਾਂ ਉਸ ਵੇਲੇ ਤਾਂ ਪਤਾ ਨਹੀਂ ਲੱਗਦਾ ਹੈਗਾ ਸੀ, ਪਰ ਜਦੋਂ ਹੁਣ ਪਾਣੀ ਨਹੀਂ ਹੈਗਾ ਤਾਂ ਹੁਣ ਇਹ ਹਾਲਾਤ ਜਿਹੜੇ ਨੇ ਉਹ ਪਤਾ ਲੱਗਦੇ ਹੈਗੇ ਆ। ਤਾਂ ਘਰ ਦਾ ਰਸਤਾ ਬਣਾ ਰਿਹਾ ਹੈਗਾ ਇਹ ਨੌਜਵਾਨ ਕਿ ਘਰ ਦੇ ਵਿੱਚ ਆ ਜਾ ਸਕੀਏ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਇਕੱਲਾ ਨੌਜਵਾਨ ਕਿੰਨੀ ਮਿਹਨਤ ਕਰ ਰਿਹਾ ਹੋਊਗਾ। ਹਾਲਾਂਕਿ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਸਾਥ ਦੇਣਾ ਚਾਹੀਦਾ ਹੈਗਾ ਇਸ ਨੌਜਵਾਨ ਦਾ, ਕਮੇਟੀਆਂ ਨੂੰ ਸਾਥ ਦੇਣਾ ਚਾਹੀਦਾ ਹੈਗਾ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਇੱਥੋਂ ਦੇ ਲੋਕਾਂ ਦੀ ਕੀ ਮੰਗ ਹੈਗੀ ਹੈ, ਕਿਉਂਕਿ ਹੱਲੇ ਵੀ ਕਈ ਰਸਤੇ ਟੁੱਟੇ ਹੋਏ ਨੇ, ਕਿਉਂਕਿ ਸਤਲੁਜ ਦਰਿਆ ਦੇ ਪਾਣੀ ਨੇ ਵੱਡੀ ਮਾਰ ਮਾਰੀ ਹੈਗੀ ਸੀ। ਪ੍ਰਸ਼ਾਸਨ ਤੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ। ਇੱਥੋਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹੈਗੇ ਆ ਔਰ ਜਾਣਦੇ ਆ ਉਹਨਾਂ ਤੋਂ ਕਿ ਕੀ ਹਾਲਾਤ ਸੀ ਉਸ ਵੇਲੇ ਤੇ ਅੱਜ ਦੇ ਕੀ ਹਾਲਾਤ ਹੈਗੇ ਨੇ।